ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਤੇ ਬਾਈ ਗੁਰਮੀਤ ਸਿੰਘ ਕੋਲੇ ਆਪਾਂ ਪਹੁੰਚੇ ਹਾਂ Rathi ਕਲਾ ਕੇਂਦਰ ਤੇ। ਤੇ ਬਾਈ ਵੇਸਟ ਮਟੀਰੀਅਲ ਤੋਂ, ਜਿਵੇਂ ਕਹਿੰਦੇ ਆ ਚੱਪਲਾਂ ਤੋਂ, ਤੇ ਬਾਈ ਨੇ ਆ ਆਪਣੇ ਟਰੈਕਟਰ ਤਿਆਰ ਕੀਤੇ ਹੋਇਆ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਤੇ ਕੀ ਹਾਲ ਆ ਬਾਈ?
ਹਾਂਜੀ, ਮੇਰੇ ਪਰਮ ਸਤਿਕਾਰਯੋਗ ਸਾਰੇ ਵੀਰ ਦੇ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੇ ਤੁਸੀਂ ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਹੋਵੋ ਤੇ ਵੀਰ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਿਆ ਕਰੋ। ਅੱਜ ਸਾਡੇ ਕੋਲੇ ਪੰਜਾਬ ਦੀ ਉਹ ਮਹਾਨ ਹਸਤੀ, ਦੁਨੀਆ ਦੀ ਉਹ ਮਹਾਨ ਹਸਤੀ, ਜਿਹਨੇ ਆਪਣੇ ਪਿੰਡ ਦਾ ਨਾਮ ਉਹ ਚੰਦ ਤਾਰਿਆਂ ਦੇ ਉੱਤੇ ਲਿਖ ਕੇ ਇਸ ਦੁਨੀਆ ਦੇ ਉੱਤੇ ਛਾਪ ਛੱਡ ਕੇ ਗਿਆ, ਸਾਡੇ ਕੋਲ ਵੀਰ ਆਇਆ ਅੱਜ ਸ਼ੁਭਦੀਪ ਦੇ ਪਿੰਡੋਂ, ਸਿੱਧੂ Moose wala ਸਾਹਿਬ ਦੇ ਪਿੰਡੋਂ, Moose wala channel ਤੋਂ ਸਾਡੇ ਕੋਲ ਵੀਰ ਜੀ ਪਹੁੰਚੇ, ਜਿਨ੍ਹਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕੋਲੇ ਆਉਣ ਦੇ ਲਈ। ਹੁਣ ਵੀਰੋ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵੀ ਤੁਹਾਡੇ ਘਰ ਪਿਆ ਹੋਇਆ ਕੂੜਾ ਵੀ ਤੁਹਾਡੇ ਘਰ ਨੂੰ ਸ਼ਿੰਗਾਰ ਸਕਦਾ ਹੈ। ਤੁਹਾਡੇ ਘਰ ਸਬਜ਼ੀ ਕੱਟਣ ਵਾਲੀ ਕਰਦ ਕੇਵਲ ਸਬਜ਼ੀ ਨਹੀਂ ਕੱਟ ਸਕਦੀ। ਤੁਹਾਡਾ ਛੋਟਾ ਜਿਹਾ ਬੱਚਾ ਇੱਕ ਆਰਟ ਵਿੱਚ ਵੜ ਕੇ ਬਹੁਤ ਵੱਡਾ ਆਰਟਿਸਟ ਬਣ ਸਕਦਾ ਹੈ, ਜੇ ਤੁਸੀਂ ਇਸ ਕਲਾ ਕੇਂਦਰ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਓਗੇ ਜਾਂ ਤੁਸੀਂ ਆਪਣੇ ਬੱਚੇ ਨੂੰ ਇਹ ਵੀਡੀਓ ਜ਼ਰੂਰ ਦਿਖਾਓਗੇ। ਆਓ ਤੁਹਾਨੂੰ ਦਿਖਾਈਏ Rathi ਦੀ ਕਲਾ ਕਮਾਲ। ਹਰ ਘਰ ਦੇ ਕੂੜੇ ਨੂੰ ਚਮਕਾਇਆ Rathi ਨੇ, ਚੱਪਲ ਨੂੰ ਬੋਲਣ ਲਾਇਆ Rathi ਨੇ। ਇਹ ਟਰੈਕਟਰ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਤੁਹਾਡੇ ਪੈਰਾਂ ਵਾਲੀਆਂ ਚੱਪਲਾਂ ਤੋਂ ਬਣਿਆ। ਇਹ ਟਰੈਕਟਰ 1940 ਦਾ ਮਾਡਲ ਹੈ। ਫੀਲਡ ਮਾਰਸ਼ਲ ਇਹ ਟਰੈਕਟਰ ਦਾ ਨਾਂ ਹੈ। ਇੱਥੇ ਬੱਤੀ ਜਲਾਈ ਜਾਂਦੀ ਸੀ, ਇੱਥੋਂ ਰੌਂਦ ਪਾਇਆ ਜਾਂਦਾ ਸੀ, ਫਿਰ ਇਹਨੂੰ ਘੁਮਾਇਆ ਜਾਂਦਾ ਸੀਗਾ, ਉਧਰ ਪਰਲੇ ਪਾਸੇ ਦੇ ਹੈਂਡਲ ਆ, ਫਿਰ ਇਹ ਜਾ ਕੇ ਜਿੱਦੋ ਜ਼ਹਿਰ ਦੇ ਨਾਲ ਟਰੈਕਟਰ ਸਟਾਰਟ ਹੋਇਆ ਕਰਦਾ ਸੀ। ਉਸ ਤੋਂ ਬਾਅਦ ਇਹ ਆ ਗਿਆ 1960-65 ਦਾ ਮਾਡਲ, ਜਿਹਨੂੰ ਅਸੀਂ ਕਹਿੰਦੇ ਹਾਂ ਡਾਇਮੰਡ ਬਰਾਊਨ। ਅੱਜ ਵੀ ਇਹ ਸਾਡੇ ਪੰਜਾਬ 'ਚ ਇੱਕ ਟਰੈਕਟਰ ਹੈਗਾ ਸੂਚ ਪਿੰਡ, ਹੋਰ ਮੈਂ ਵੇਖਿਆ ਨਹੀਂ ਮੈਂ ਕਦੀ। ਉਸ ਤੋਂ ਬਾਅਦ ਆ ਗਿਆ ਲਾਂਝ 1950 ਦਾ ਮਾਡਲ। ਉਸ ਤੋਂ ਬਾਅਦ ਆ ਗਿਆ DT 28।
ਠੀਕ ਹੈ ਜੀ।
ਪਹਿਲਾਂ DT 14 ਸੀਗਾ, DT 14 ਸਾਡੇ ਕੋਲ ਹੈਗਾ, ਹੁਣ ਇਹਨਾਂ ਵਿੱਚ ਨਹੀਂ, ਉਹ ਡੱਬੇ ਵਿੱਚ ਰੱਖਿਆ ਪਿਆ। ਉਹ DT 14 ਤੋਂ ਬਾਅਦ DT 28 ਬਣਾਇਆ। ਉਸ ਤੋਂ ਬਾਅਦ ਬਾਈਲਾਰਸ, ਜਿਹਨੂੰ ਅਸੀਂ ਬੀਨੂ ਢਿੱਲੋਂ ਦੀ ਫਿਲਮ 'ਚ ਇਹ ਟਰੈਕਟਰਾਂ ਨੂੰ ਬੱਚਿਆਂ ਨੇ ਬਹੁਤ ਜ਼ਿਆਦਾ ਮਤਲਬ ਫਿਲਮ ਦੇ ਵਿੱਚ ਵੇਖਿਆ, ਕਿਉਂਕਿ ਟਰੈਕਟਰ ਬਹੁਤ ਪੁਰਾਣਾ ਇਹ ਬਾਈਲਾਰਸ।
ਠੀਕ ਹੈ ਜੀ।
ਇਹ ਟਰੈਕਟਰ ਇਹੋ ਜਿਹਾ ਸੀ ਜਿਹਦੇ ਦੋ ਇੰਜਣ ਹੋਇਆ ਕਰਦੇ ਸੀ, ਇੱਕ ਪੈਟਰੋਲ ਦਾ ਤੇ ਇੱਕ ਡੀਜ਼ਲ ਦਾ।
ਠੀਕ ਹੈ।
ਕਿਉਂਕਿ ਪਹਿਲਾਂ ਪੈਟਰੋਲ ਵਾਲਾ ਸਟਾਰਟ ਕੀਤਾ ਤੇ ਫਿਰ ਡੀਜ਼ਲ ਤੇ, ਕਿਉਂ ਸਟਾਰਟ ਕਰਨੇ ਬੜੇ ਔਖੇ ਸੀਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਫੋਰਡ ਸੈਨ ਮੇਜਰ, ਉਸ ਤੋਂ ਬਾਅਦ ਚਿੱਟਾ ਸਕਾਊਟ, 37 ਦਾ ਸਕਾਊਟ, ਅੰਦਰ ਲਾਈਟਾਂ ਵਾਲਾ ਸਕਾਊਟ। ਉਸ ਤੋਂ ਬਾਅਦ ਆ ਗਿਆ ਮਹਿੰਦਰਾ ਕੰਪਨੀ ਦਾ 444 ਐਂਟਰ, ਬਹੁਤ ਘੱਟ ਮਿਲਦਾ ਅੱਜ ਵੇਖਣ ਨੂੰ ਸਾਨੂੰ। ਉਸ ਤੋਂ ਬਾਅਦ ਆ ਗਿਆ ਇਹ ਟਰੈਕਟਰ ਮਹਿੰਦਰਾ 265। ਉਸ ਤੋਂ ਬਾਅਦ ਆ ਗਿਆ ਪਾਕਿਸਤਾਨ ਦਾ ਟਰੈਕਟਰ MT field. ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਇਹ ਕਿਰਲੋਸਕਰ ਟਰੈਕਟਰ ਹੋਇਆ ਕਰਦਾ ਸੀਗਾ, ਇਹ ਵੱਡੇ ਟਰੈਕਟਰਾਂ 'ਚ ਹੋਇਆ ਕਰਦਾ ਸੀਗਾ। ਟਰੈਕਟਰ ਅੱਜ ਵੀ ਹੈਗੇ ਨੇ ਹਰਿਆਣੇ 'ਚ ਕਿਸਾਨਾਂ ਕੋਲੇ, ਪੰਜ ਪੰਜ ਛੇ ਛੇ ਇੱਕ ਘਰ ਕੋਲ ਹੈਗੇ ਨੇ ਇਹ ਟਰੈਕਟਰ।
ਠੀਕ ਹੈ।
ਤੇ ਇਹ ਟਰੈਕਟਰ ਤੇ ਪਾਣੀ ਨਹੀਂ ਪੈਂਦਾ ਸੀਗਾ, ਸਭ ਤੋਂ ਵੱਡੀ ਗੱਲ। ਜਿਵੇਂ ਆਸ਼ੇ ਨੂੰ ਆਪਾਂ ਕਹਿੰਦੇ ਨੇ ਪਾਣੀ ਨਹੀਂ ਪੈਂਦਾ, ਇਹ ਪੱਖਿਆਂ ਵਾਲਾ ਟਰੈਕਟਰ ਸੀਗਾ ਉਸ ਟਾਈਮ ਤੇ। ਉਹਦਾ ਮੈਸੀ ਆ ਗਿਆ, ਉਸ ਤੋਂ 9500 ਮੈਸੀ। ਉਸ ਤੋਂ ਬਾਅਦ ਨੀਲਾ ਆਸ਼ਾ ਬਹੁਤ ਸਾਰੇ ਕਿਸਾਨ ਵੀਰਾਂ ਕੋਲ ਹੋਇਆ ਕਰਦਾ ਸੀ 1990 1980 ਦੇ ਵਿੱਚ, ਭਾਵੇਂ ਕਿਸੇ ਕੋਲ 40 ਕਿੱਲੇ ਜ਼ਮੀਨ ਸੀ, ਪਰ ਅੱਜ ਵਾਂਗੂ 4x4 ਨਹੀਂ ਸੀਗਾ, ਉਹਦੇ ਕੋਲੇ ਨੀਲਾ ਆਸ਼ਾ ਹੀ ਹੋਇਆ ਕਰਦਾ ਸੀਗਾ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ 380 ਆਸ਼ਾ ਹੁਣ ਆਇਆ ਵੱਡਾ। ਉਸ ਤੋਂ ਬਾਅਦ ਇਹ ਕਮਾਣੀਆਂ ਵਾਲਾ ਆਸ਼ਾ। ਇਹ ਕਮਾਣੀਆਂ ਵਾਲਾ ਆਸ਼ਾ ਜਿਹੜੇ ਕਿਸਾਨ ਕੋਲੇ ਹੈਗਾ, ਮੈਂ ਉਹਨੂੰ ਬੇਨਤੀ ਕਰਦਾ ਵੀ ਇਹਨੂੰ ਸੰਭਾਲ ਲਾ, ਇਹ ਸਿਉਣਾ ਇਹਦੇ ਵੱਟੇ ਤੈਨੂੰ ਨਵੇਂ ਮਿਲ ਜਾਣਗੇ, ਪਰ ਇਹ ਨਹੀਂ ਮਿਲਣਾ।
ਸਹੀ ਹੈ।
ਉਸ ਤੋਂ ਬਾਅਦ ਆ ਗਿਆ 7511 ਟਰੈਕਟਰ, ਜਿਹੜਾ ਤੁਸੀਂ ਵੇਖ ਰਹੇ ਹੋ HMT company ਦਾ, 911 ਤੋਂ ਵੀ ਤਕੜਾ ਟਰੈਕਟਰ ਹੋਇਆ ਕਰਦਾ ਸੀਗਾ। ਉਸ ਤੋਂ ਬਾਅਦ ਆ ਗਿਆ ਘੜੂਕਾ, ਜਿਹੜਾ ਸਾਡਾ ਸਰਦੂਲਗੜ੍ਹ ਤਿਆਰ ਹੋਇਆ ਕਰਦਾ ਸੀਗਾ। ਉਸ ਤੋਂ ਬਾਅਦ 2511 ਟਰੈਕਟਰ, ਉਸ ਤੋਂ ਬਾਅਦ 911 ਟਰੈਕਟਰ, ਉਸ ਤੋਂ ਬਾਅਦ ਫਿਰ ਘੜੂਕਾ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਉਹ 911, ਉਸ ਤੋਂ 2511, ਉਹ 3511 ਸੀਗਾ, ਸੌਰੀ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਨਿਊ ਹਾਲੈਂਡ, ਫਿਰ ਹਾਲੈਂਡ ਦਾ ਮਾਡਲ, ਫਿਰ ਸਾਰੇ ਫੋਰਡ ਦੇ ਆ ਗਏ, ਫਾਰਮ 60 ਆ ਗਿਆ, ਫਿਰ ਸੋਨਾਲੀਕਾ ਆ ਗਏ, ਦੋਨੇ ਟਰੈਕਟਰ ਤੁਸੀਂ ਵੇਖ ਰਹੇ ਹੋ। ਹੁਣ ਆਪਣੇ ਕੋਲ ਚੱਲ ਪਏ ਸਵਰਾਜ। ਇਹ ਸਵਰਾਜ ਹਰੀ ਚਿੜੀ ਵਾਲਾ, ਜਿਹੜਾ ਤੁਸੀਂ ਚਿੜੀ ਵੱਜਿਆ ਕਰਦੀ ਸੀ, ਇਹ ਚਿੜੀ ਲਾਇਆ ਕਰਦੇ ਸੀ ਬਾਰਿਸ਼ ਦਾ ਪਾਣੀ ਸਲੈਂਸਰ 'ਚ ਨਾ ਪਵੇ, ਤੇ ਜਿਹੜੀ ਜਦੋਂ ਟਰੈਕਟਰ ਨੂੰ ਸਲੋ ਰੇਸ ਤੇ ਕਰਦੇ, ਜਿਹੜੀ ਇਹਦੀ ਆਵਾਜ਼ ਸੀ ਉਹ ਬੜੀ ਪਿਆਰੀ ਹੋਇਆ ਕਰਦੀ ਸੀ। ਉਸ ਤੋਂ ਬਾਅਦ ਆ ਗਿਆ ਇਹ ਸਵਰਾਜ ਆਇਆ, ਇਹ ਤੋਂ ਬਾਅਦ ਫਿਰ 1990 ਦੇ ਵਿੱਚ 735 ਸਵਰਾਜ, ਇਹ 1980 ਦੇ ਵਿੱਚ ਸੀਗਾ, 60-65 ਦੇ ਵਿੱਚ ਇਹ ਚੱਲਿਆ।
735।
ਪਹਿਲਾਂ ਪਹਿਲਾਂ ਇਹ ਆਇਆ, ਫਿਰ ਇਹ ਉਸ ਤੋਂ ਬਾਅਦ ਫਿਰ ਇੱਥੋਂ ਫਿਰ ਇਸ ਤਰ੍ਹਾਂ ਬਦਲ ਗਈ ਇਹਦੀ ਸ਼ੋ। ਫਿਰ ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ 963 ਆਇਆ। ਇਹ ਸਾਰੇ ਸਵਰਾਜ ਆ ਗਏ। ਉਸ ਤੋਂ ਬਾਅਦ ਤੁਹਾਨੂੰ ਅਸੀਂ ਇੱਧਰ ਇੱਕ ਟਰੈਕਟਰ ਦਿਖਾਈਏ, ਜਿਹੜਾ ਪਾਣੀ ਤੇ ਚੱਲਣ ਵਾਲਾ ਟਰੈਕਟਰ ਸੀਗਾ। ਇਹ ਖੋਲ੍ਹਣੇ ਦੇ ਸੀਸਾ। ਇਹ ਟਰੈਕਟਰ ਮੈਸੀ ਕੰਪਨੀ ਦਾ ਟਰੈਕਟਰ ਹੈ। ਇਹ ਦਰਿਆਵਾਂ ਤੇ ਚੱਲਣ ਵਾਲਾ ਟਰੈਕਟਰ ਹੈ, ਸੜਕਾਂ ਤੇ ਚੱਲਣ ਵਾਲੇ ਤਾਂ ਤੁਸੀਂ ਬਹੁਤ ਵੇਖੇ। ਇਹ ਟਰੈਕਟਰ ਦਰਿਆਵਾਂ ਤੇ ਚੱਲਿਆ ਕਰਦਾ ਸੀ, ਇਹਦੇ ਮਗਰ ਪੱਖਾ ਹੈ।
ਇਹਦੇ ਕਰਕੇ ਆ। ਠੀਕ ਹੈ ਜੀ।
ਇਸ ਕਰਕੇ ਇਦਾਂ ਦੇ ਲੋਕ ਹੁੰਦੇ। ਉਸ ਤੋਂ ਬਾਅਦ ਕੈਸ਼ ਟਰੈਕਟਰ, ਇਹ ਕੈਨੇਡਾ ਦਾ ਟਰੈਕਟਰ ਆ। ਉਸ ਤੋਂ ਬਾਅਦ ਤੁਸੀਂ ਆ ਗਿਆ ਪ੍ਰੀਤ, ਤੁਸੀਂ ਵੇਖ ਰਹੇ ਹੋ ਅਰਜਨ, ਜੌਂਡੀਅਰ, ਫਿਰ ਛੋਟਾ ਹਿੰਦੁਸਤਾਨ, ਫਿਰ 585 ਐਂਟਰ, ਫਿਰ 3610 ਫੋਰਡ। ਇਹ ਫੋਰਡ ਵੀ ਬਹੁਤ ਘੱਟ ਹੈ, 5000 ਹਾਰਸ ਪਾਵਰ ਦਾ ਫੋਰਡ, ਮੇਡ ਇਨ ਇੰਗਲੈਂਡ ਦਾ। ਅੱਜ ਸਾਡੇ ਬਾਦਲ ਕਿਆਂ ਕੋਲੇ ਹੈਗਾ ਟਰੈਕਟਰ। ਉਸ ਤੋਂ ਬਾਅਦ ਇਹ 6600 ਫੋਰਡ, ਜੋ ਕਿ ਸ਼ੁਭਦੀਪ ਲੈ ਕੇ ਆਇਆ ਸਿੱਧੂ Moose wala ਸਾਹਿਬ, ਉਹਦੀ ਮੈਂ ਬਣਾਇਆ ਸੀ ਟਰੈਕਟਰ। ਉਸ ਤੋਂ ਬਾਅਦ ਇਹ ਫਾਰਮ ਟਰੈਕ 50 ਦਾ।
50 ਜੀ, ਠੀਕ।
ਉਸ ਤੋਂ ਬਾਅਦ ਇਹ ਟਰੈਕਟਰ ਆ ਗਿਆ ਫੋਰਡ, ਉਸ ਤੋਂ ਬਾਅਦ ਇਹ ਫੋਰਡ ਆ ਗਿਆ, ਉਸ ਤੋਂ ਬਾਅਦ ਸਵਰਾਜ ਆ ਗਈ। ਜਿਵੇਂ ਇਹ ਸਵਰਾਜ ਤੁਸੀਂ ਵੇਖ ਰਹੇ ਹੋ, 2-2 ਫੁੱਟ ਦੇ ਟਰੈਕਟਰ ਹੈ ਜਿਹੜੇ ਤੁਸੀਂ ਵੇਖ ਰਹੇ ਹੋ ਸਾਰੇ। ਉਸ ਤੋਂ ਬਾਅਦ ਇਹ ਆ ਗਿਆ ਸਾਡੇ ਕੋਲ ਹਿੰਦੁਸਤਾਨ ਟਰੈਕਟਰ। ਇਸ ਤੱਕ ਇਹ ਸਾਰੇ ਟਰੈਕਟਰ ਜਿਹੜੇ ਤੁਸੀਂ ਵੇਖ ਰਹੇ ਹੋ, ਇਹ ਸਾਰੇ ਟਰੈਕਟਰ ਤੁਹਾਡੇ ਬੱਚੇ ਬਣਾ ਸਕਦੇ ਆ, ਤੁਸੀਂ ਆਪ ਬਣਾ ਸਕਦੇ ਹੋ। ਇਹ ਟਰੈਕਟਰ ਤੁਹਾਡੇ ਪੈਰਾਂ ਵਾਲੀਆਂ ਚੱਪਲਾਂ, ਤੁਹਾਡੇ ਘਰ ਸਬਜ਼ੀ ਕੱਟਣ ਵਾਲੀ ਕਰਦ ਨਾਲ ਬਣਾਏ ਨੇ। ਅਸੀਂ ਸਾਰੇ ਵੀਰਾਂ ਨੂੰ, ਜਿਹੜੇ ਵੀਰ ਵੀਡੀਓ ਵੇਖ ਰਹੇ, ਇੱਕ ਬੇਨਤੀ ਮੈਂ ਜ਼ਰੂਰ ਕਰਦਾ ਵੀ ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਲੰਘੋ ਤਾਂ Rathi ਕਲਾ ਕੇਂਦਰ ਤੇ ਇੱਕ ਵਾਰੀ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਤਾਂ ਜੋ ਕਿ ਤੁਹਾਡੇ ਬੱਚੇ ਵਿੱਚ ਕਲਾ ਉਪਜੇ, ਤੁਹਾਡੇ ਬੱਚੇ ਨੂੰ ਹੌਸਲਾ ਬਣੇ, ਮੈਂ ਬਹੁਤ ਕੁਝ ਕਰ ਸਕਦਾ। ਮੈਂ ਹਰ ਮਾਂ-ਬਾਪ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਆਪਣੇ ਬੱਚਿਆਂ ਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ Rathi ਕਲਾ ਕੇਂਦਰ ਜ਼ਰੂਰ ਲੈ ਕੇ ਆਇਓ ਤੇ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਫੋਲੋ ਕਰਿਓ, ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੇ ਦਾਸ ਦੇ ਬਣੇ ਹੋਏ ਟਰੈਕਟਰ, ਕਿਉਂਕਿ ਦਾਸ ਉਦੋਂ ਦਾ ਚੱਲਿਆ ਹੋਇਆ ਜਦੋਂ ਦਾ ਸੋਸ਼ਲ ਮੀਡੀਆ ਚੱਲਿਆ ਹੋਇਆ। ਕਿਉਂਕਿ ਇਹ ਸਾਡੇ ਕੋਲੇ 2010 ਤੋਂ 2015 ਦੇ ਵਿੱਚ ਆ ਕੇ ਜ਼ਿਆਦਾ ਇਹ ਰੀਲਾਂ ਚੱਲੀਆਂ ਜਾਂ YouTube ਚੱਲਿਆ, ਉਸ ਤੋਂ ਹੀ ਦਾਸ ਦੇ ਉੱਤੇ ਮਿਹਰ ਹੋਈ। ਤੇ ਤੁਸੀਂ ਬਹੁਤ ਸਾਰੇ ਯੂਟਿਊਬਰ ਜਿੰਨੇ ਸਾਡੇ ਕੋਲ ਇਸ ਕਲਾ ਕੇਂਦਰ 'ਚ ਆਏ ਨੇ, ਜਿੰਨੇ ਪੱਤਰਕਾਰ ਆਏ ਨੇ, ਮੈਂ ਸਾਰੇ ਵੀਰਾਂ ਦੇ ਜਿਹੜੀਆਂ ਸੰਗਤਾਂ ਆਉਂਦੀਆਂ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦਾਸ ਕੋਲੇ ਕੁਝ ਨਹੀਂ ਹੈ, ਜੋ ਕੁਝ ਹੋ ਤੁਸੀਂ ਹੋ ਵੀਰੋ, ਤੁਹਾਡੀ ਬਦੌਲਤ ਇੱਥੋਂ ਤੱਕ ਪਹੁੰਚਿਆ ਦਾਸ। ਅੱਜ ਤੁਸੀਂ ਹੋਰ ਵੀ ਵੀਰ ਦਾ ਹੌਸਲਾ ਦਿਓ, ਜ਼ਰੂਰ ਇਸ ਕਲਾ ਕੇਂਦਰ 'ਚ ਆਓ, ਵੀਰ ਦੇ ਚੈਨਲ ਨੂੰ ਫੋਲੋ ਕਰਿਓ। ਤੁਹਾਡਾ ਆਪਣਾ Rathi ਵੀਰ, ਸਦਾ ਖੁਸ਼ ਰਹੋ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ ਦਾ ਸਾਡੇ ਕੋਲ ਆਉਣ ਲਈ।